ਮੈਂ ਮਾਸਟਰ ਰਣਵਿਜੇ, ਪਿੰਡ ਨਿਆਲ, ਬਲਾਕ ਬਮਿਆਲ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਭਾਈ ਆਹ ਜਿਹੜਾ ਫਲੱਡ ਜਿਹੜਾ ਪਿਆ, ਪਹਿਲਾਂ ਫਲੱਡ ਨਾਲੋਂ ਵੀ ਜ਼ਿਆਦਾ ਫਲੱਡ ਪੈ ਰਿਹਾ। ਇੱਥੇ ਰਾਹ ਦੇ ਵਿੱਚ ਪੁਲੀ ਟੁੱਟੀ ਪਈ ਸੀਗੀ। PW ਨੂੰ ਕਹਿਣ ਦੇ ਬਾਵਜੂਦ ਵੀ, ਮੰਤਰੀਆਂ ਦੇ ਆਉਣ ਜਾਣ ਦੇ ਬਾਵਜੂਦ ਵੀ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ, ਤਾਂ ਕਿ ਹੁਣ ਸਾਡੇ ਆਮ ਲੋਕਾਂ ਨੂੰ ਇਸ ਬਾਰੇ ਭਾਰੀ ਨੁਕਸਾਨ ਹੋ ਰਿਹਾ। ਜਿਹੜੀ ਆਵਾਜਾਈ ਉਹ ਵੀ ਬੰਦ ਹੋ ਗਈ ਹੈ। ਉਹਦੇ ਬਾਅਦ ਆਪਣਾ ਜੋ ਵੀ ਖਾଦ୍य ਸਮੱਗਰੀ ਦਾ ਸਮਾਨ ਦਾ ਢੋਆ ਢੁਆਈ ਹੈ, ਉਹ ਵੀ ਇੱਕ ਪਾਸੇ ਮਤਲਬ ਰੁਕ ਗਈ ਹੈ। ਤੇ ਮਤਲਬ ਇਹ ਜਿਹੜੇ ਮਤਲਬ ਦ੍ਰਿਸ਼ ਜਿਹੜੇ ਦਿਖਾਈ ਦੇ ਰਹੇ ਨੇ, ਇਹ ਬਹੁਤ ਭਿਆਨਕ ਨੇ। ਇਹਦੇ ਨਾਲ ਸਾਡੀਆਂ ਫਸਲਾਂ ਦਾ ਵੀ ਨੁਕਸਾਨ ਜਿਹੜਾ ਹੋ ਰਿਹਾ ਤੇ ਇਹਦੀ ਜਿਹੜੀ ਉਹ ਭਰਪਾਈ ਸਰਕਾਰ ਨੂੰ ਕਰਨੀ ਚਾਹੀਦੀ ਤਾਂ ਕਿ ਕਿਸਾਨਾਂ ਨੂੰ ਥੋੜ੍ਹੀ ਰਾਹਤ ਮਿਲ ਸਕੇ। ਤੇ ਇਸ ਵਰਖਾ ਦੇ ਨਾਲ ਨਾਲ ਕੁਝ ਮਕਾਨ ਵੀ ਢੱਠੇ ਨੇ, ਉਹ ਵੀ ਜਿਹੜੇ ਮਕਾਨ ਗ੍ਰਸਤ ਜਿਹੜੇ ਹੈਗੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ, ਗਰੀਬਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਏ ਤਾਂ ਕਿ ਉਹ ਵੀ ਆਪਣਾ ਕਿਤੇ ਰਹਿਣ ਬਸੇਰਾ ਬਣਾ ਸਕਣ। ਤੇ ਆਹ ਪਾਣੀ ਹੀ ਪਾਣੀ ਜਿਹੜਾ ਚਾਰੋਂ ਪਾਸੇ ਦਿਖਾਈ ਦੇ ਰਿਹਾ। ਪਿੰਡਾਂ ਵਿੱਚ ਵੀ ਪਾਣੀ ਵੜ ਗਿਆ, ਮੇਰੇ ਪਿੰਡ ਅਨਿਆਲ ਦੇ ਵਿੱਚ ਵੀ ਪਾਣੀ ਜਿਹੜਾ ਵੜ ਗਿਆ। ਤੇ ਇਸ ਪਾਣੀ ਨਾਲ ਨੁਕਸਾਨ ਹੋ ਰਿਹਾ ਤੇ ਨੁਕਸਾਨ ਦੀ ਜਿਹੜੀ ਸਰਕਾਰ ਜਿਹੜੀ ਇਹਦੀ ਭਰਪਾਈ ਕਰੇ ਤਾਂ ਕਿ ਥੋੜ੍ਹਾ ਜਿਹਾ ਰਾਹਤ ਮਿਲ ਸਕੇ।
ਮਤਲਬ ਕਿ ਭਾਰੀ ਨੁਕਸਾਨ ਹੋ ਗਿਆ ਸਾਨੂੰ ਕਿਸਾਨਾਂ ਨੂੰ। ਇਹ ਸਾਡੇ ਦੇਖਦੇ ਦੇਖਦੇ ਪੁਲ ਟੁੱਟ ਗਈ ਹੈ। ਪ੍ਰਸ਼ਾਸਨ ਨੂੰ ਪਹਿਲੇ ਹੀ ਮੰਗ ਕੀਤੀ ਸੀ। ਸਾਡੇ ਬਮਿਆਲ ਪਿਛਲੇ ਇਲਾਕੇ ਨੂੰ ਸਾਨੂੰ ਕੋਈ ਨਹੀਂ ਦੇਖਦਾ ਹੈ ਜੀ। ਜਿਹੜੇ ਵੋਟ ਲੈਣੇ ਉਹਲੇ ਸਾਰੇ ਆ ਜਾਂਦੇ ਆ, ਇਹਲੇ ਸਾਨੂੰ ਕੋਈ ਨਹੀਂ ਦੇਖਦਾ ਹੈਗਾ ਜੀ। ਤੇ ਸਾਡੇ ਇਸ ਪੁਲੀ ਟੁੱਟਣ ਨਾਲ ਸਾਡੇ ਕਿਸਾਨਾਂ ਨੂੰ, ਪਿੰਡਾਂ ਨੂੰ ਬੜਾ ਨੁਕਸਾਨ ਹੋ ਗਿਆ ਇਹਦੇ ਨਾਲ। ਸਰਕਾਰ ਸਾਡੇ ਕਿਸਾਨਾਂ ਨੂੰ ਕੁਛ ਨਾ ਕੁਛ ਸੋਚੇ ਔਰ ਇਹ ਜਲਦੀ ਜਲਦੀ ਨਾਲ ਪੁਲੀ ਦਾ ਕੁਛ ਹੱਲ ਕਰਨ ਜੀ। ਸਾਡੇ ਯਾਤਾਯਾਤ ਬੰਦ ਹੋ ਗਿਆ। ਔਰ ਮੈਂ ਇਹ ਪ੍ਰਸ਼ਾਸਨ ਅੱਗੇ ਮੰਗ ਕਰਨਾ ਕਿ ਸਾਡੇ ਕਿਸਾਨਾਂ ਬਾਰੇ ਕੁਛ ਸੋਚਿਆ ਜਾਏ।
ਮੈਂ ਮਾਸਟਰ ਰਣਵਿਜੇ, ਪਿੰਡ ਨਿਆਲ, ਬਲਾਕ ਬਮਿਆਲ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਭਾਈ ਆਹ ਜਿਹੜਾ ਫਲੱਡ ਜਿਹੜਾ ਪਿਆ, ਪਹਿਲਾਂ ਫਲੱਡ ਨਾਲੋਂ ਵੀ ਜ਼ਿਆਦਾ ਫਲੱਡ ਪੈ ਰਿਹਾ। ਇੱਥੇ ਰਾਹ ਦੇ ਵਿੱਚ ਪੁਲੀ ਟੁੱਟੀ ਪਈ ਸੀਗੀ। PW ਨੂੰ ਕਹਿਣ ਦੇ ਬਾਵਜੂਦ ਵੀ, ਮੰਤਰੀਆਂ ਦੇ ਆਉਣ ਜਾਣ ਦੇ ਬਾਵਜੂਦ ਵੀ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ, ਤਾਂ ਕਿ ਹੁਣ ਸਾਡੇ ਆਮ ਲੋਕਾਂ ਨੂੰ ਇਸ ਬਾਰੇ ਭਾਰੀ ਨੁਕਸਾਨ ਹੋ ਰਿਹਾ। ਜਿਹੜੀ ਆਵਾਜਾਈ ਉਹ ਵੀ ਬੰਦ ਹੋ ਗਈ ਹੈ। ਉਹਦੇ ਬਾਅਦ ਆਪਣਾ ਜੋ ਵੀ ਖਾଦ୍य ਸਮੱਗਰੀ ਦਾ ਸਮਾਨ ਦਾ ਢੋਆ ਢੁਆਈ ਹੈ, ਉਹ ਵੀ ਇੱਕ ਪਾਸੇ ਮਤਲਬ ਰੁਕ ਗਈ ਹੈ। ਤੇ ਮਤਲਬ ਇਹ ਜਿਹੜੇ ਮਤਲਬ ਦ੍ਰਿਸ਼ ਜਿਹੜੇ ਦਿਖਾਈ ਦੇ ਰਹੇ ਨੇ, ਇਹ ਬਹੁਤ ਭਿਆਨਕ ਨੇ। ਇਹਦੇ ਨਾਲ ਸਾਡੀਆਂ ਫਸਲਾਂ ਦਾ ਵੀ ਨੁਕਸਾਨ ਜਿਹੜਾ ਹੋ ਰਿਹਾ ਤੇ ਇਹਦੀ ਜਿਹੜੀ ਉਹ ਭਰਪਾਈ ਸਰਕਾਰ ਨੂੰ ਕਰਨੀ ਚਾਹੀਦੀ ਤਾਂ ਕਿ ਕਿਸਾਨਾਂ ਨੂੰ ਥੋੜ੍ਹੀ ਰਾਹਤ ਮਿਲ ਸਕੇ। ਤੇ ਇਸ ਵਰਖਾ ਦੇ ਨਾਲ ਨਾਲ ਕੁਝ ਮਕਾਨ ਵੀ ਢੱਠੇ ਨੇ, ਉਹ ਵੀ ਜਿਹੜੇ ਮਕਾਨ ਗ੍ਰਸਤ ਜਿਹੜੇ ਹੈਗੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ, ਗਰੀਬਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਏ ਤਾਂ ਕਿ ਉਹ ਵੀ ਆਪਣਾ ਕਿਤੇ ਰਹਿਣ ਬਸੇਰਾ ਬਣਾ ਸਕਣ। ਤੇ ਆਹ ਪਾਣੀ ਹੀ ਪਾਣੀ ਜਿਹੜਾ ਚਾਰੋਂ ਪਾਸੇ ਦਿਖਾਈ ਦੇ ਰਿਹਾ। ਪਿੰਡਾਂ ਵਿੱਚ ਵੀ ਪਾਣੀ ਵੜ ਗਿਆ, ਮੇਰੇ ਪਿੰਡ ਅਨਿਆਲ ਦੇ ਵਿੱਚ ਵੀ ਪਾਣੀ ਜਿਹੜਾ ਵੜ ਗਿਆ। ਤੇ ਇਸ ਪਾਣੀ ਨਾਲ ਨੁਕਸਾਨ ਹੋ ਰਿਹਾ ਤੇ ਨੁਕਸਾਨ ਦੀ ਜਿਹੜੀ ਸਰਕਾਰ ਜਿਹੜੀ ਇਹਦੀ ਭਰਪਾਈ ਕਰੇ ਤਾਂ ਕਿ ਥੋੜ੍ਹਾ ਜਿਹਾ ਰਾਹਤ ਮਿਲ ਸਕੇ।
ਮਤਲਬ ਕਿ ਭਾਰੀ ਨੁਕਸਾਨ ਹੋ ਗਿਆ ਸਾਨੂੰ ਕਿਸਾਨਾਂ ਨੂੰ।
ਇਹ ਸਾਡੇ ਦੇਖਦੇ ਦੇਖਦੇ ਪੁਲ ਟੁੱਟ ਗਈ ਹੈ। ਪ੍ਰਸ਼ਾਸਨ ਨੂੰ ਪਹਿਲੇ ਹੀ ਮੰਗ ਕੀਤੀ ਸੀ। ਸਾਡੇ ਬਮਿਆਲ ਪਿਛਲੇ ਇਲਾਕੇ ਨੂੰ ਸਾਨੂੰ ਕੋਈ ਨਹੀਂ ਦੇਖਦਾ ਹੈ ਜੀ। ਜਿਹੜੇ ਵੋਟ ਲੈਣੇ ਵਾਲੇ ਸਾਰੇ ਆ ਜਾਂਦੇ ਆ, ਇਹ ਲਈ ਸਾਨੂੰ ਕੋਈ ਨਹੀਂ ਦੇਖਦਾ ਹੈਗਾ ਜੀ। ਤੇ ਸਾਡੇ ਇਸ ਪੁਲੀ ਟੁੱਟਣ ਨਾਲ ਸਾਡੇ ਕਿਸਾਨਾਂ ਨੂੰ, ਪਿੰਡਾਂ ਨੂੰ ਬੜਾ ਨੁਕਸਾਨ ਹੋ ਗਿਆ ਇਹਦੇ ਨਾਲ। ਸਰਕਾਰ ਸਾਡੇ ਕਿਸਾਨਾਂ ਨੂੰ ਕੁਛ ਨਾ ਕੁਛ ਸੋਚੇ ਔਰ ਇਹ ਜਲਦੀ ਜਲਦੀ ਨਾਲ ਪੁਲੀ ਦਾ ਕੁਛ ਹੱਲ ਕਰਨ ਜੀ। ਸਾਡੇ ਯਾਤਾਯਾਤ ਬੰਦ ਹੋ ਗਿਆ। ਔਰ ਮੈਂ ਇਹ ਪ੍ਰਸ਼ਾਸਨ ਅੱਗੇ ਮੰਗ ਕਰਨਾ ਕਿ ਸਾਡੇ ਕਿਸਾਨਾਂ ਬਾਰੇ ਕੁਛ ਸੋਚਿਆ ਜਾਏ।